ਮਾਨਸਾ ਦੇ ਮੇਨ ਹਾਈਵੇ ਤੇ ਲੱਗਿਆ ਵੱਡਾ ਜਾਮ, ਕਈ ਘੰਟੇ ਫਸੇ ਰਹੇ ਵਹੀਕਲ ਤੇ ਲੋਕ ਹੋਏ ਪਰੇਸ਼ਾਨ। ਮਾਨਸਾ ਵਿਖੇ ਸਰਸਾ ਬਰਨਾਲਾ ਰੋਡ ਮੇਨ ਹਾਈਵੇ ਤੇ ਵੱਡਾ ਟ੍ਰੈਫਿਕ ਜਾਮ ਲੱਗਣ ਕਾਰਨ ਰਾਹਗੀਰਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਰਮਦਿੱਤੇ ਵਾਲਾ ਚੌਂਕ ਦੇ ਵਿੱਚ ਕਰੀਬ 2-2.5 ਘੰਟੇ ਵੱਡੇ ਜਾਮ ਦੇ ਵਿੱਚ ਫਸੇ ਰਹੇ ਲੋਕ, ਦੂਰ ਦੂਰ ਤੱਕ ਵਹੀਕਲਾਂ ਦੀਆਂ ਲੰਬੀਆਂ ਲਾਈਨਾਂ ਲੱਗ ਗਈਆਂ ਤੇ ਬਾਅਦ ਦੇ ਵਿੱਚ ਪਹੁੰਚੇ ਐਸਐਸਐਫ ਕਰਮਚਾਰੀਆਂ ਵੱਲੋਂ ਜਾਮ ਨੂੰ ਖੁਲਵਾਉਣ ਦੀ ਕੋਸ਼ਿਸ਼ ਕੀਤੀ ਗਈ।
ਇਹ ਨਾ ਹੁਣ ਤੋਂ 15 ਮਿੰਟ ਪਹਿਲਾਂ ਮੈਂ ਜਦੋਂ ਆਇਆ, ਮੁਲਾਜ਼ਮ ਖੜੇ ਸੀਗੇ ਔਰ ਉਹ ਚਲਾਨ ਕੱਟ ਰਹੇ ਸੀ ਗੱਡੀਆਂ ਦਾ। ਜਿਹੜਾ ਅੱਜ ਦਾ ਜਾਮ ਲਵਾਇਆ, ਉਹ ਲਵਾਈ ਪੁਲਿਸ ਮੁਲਾਜ਼ਮਾਂ ਨੇ। ਜਿਹੜਾ ਇੱਥੋਂ ਟ੍ਰੈਫਿਕ ਦੇ ਸੀਗੇ ਮੁਲਾਜ਼ਮ, ਉਹ ਚਲਾਨ ਕੱਟ ਰਹੇ ਸੀ। ਜਦੋਂ ਗੱਡੀਆਂ ਲੱਗ ਗਈਆਂ, ਟਰੈਕਟਰ ਆਸੇ-ਪਾਸੇ ਲੱਗ ਗਏ ਤੇ ਉਦੋਂ ਜਾਮ ਲੱਗ ਗਿਆ। ਉਹ ਆਪਦਾ ਤੋਰੀ ਬੋਰੀ ਫੁਲਕਾ ਲਵੇੜ ਕੇ ਉੱਠ ਗਏ। ਅੱਜ ਦਾ ਜਿਹੜਾ ਜਾਮ ਲਵਾਇਆ, ਉਹ ਮੈਂ ਆਪਣੇ ਦੇਖਿਆ, ਇਹ ਪੁਲਿਸ ਨੇ ਲਵਾਇਆ ਹੋਇਆ। ਅੱਛਾ, ਫੇਰ ਘੰਟੇ ਵਾਂਗੂ, ਡੇਢ ਘੰਟੇ ਵਾਂਗੂ ਮਤਲਬ ਜਾਮ ਲੱਗਿਆ ਰਿਹਾ, ਕੋਈ ਪੁਲਿਸ ਦਾ ਕਰਮਚਾਰੀ ਇੱਥੇ ਆਇਆ ਨਹੀਂ। ਲੋਕਾਂ ਨੇ ਫੋਨ ਕੀਤੇ, ਅਸੀਂ ਵੀ ਫੋਨ ਕੀਤੇ, ਵਾਰੀ-ਵਾਰੀ ਲੋਕਾਂ ਇਤਲਾਹ ਕਰਕੇ ਹਜੇ ਤੱਕ ਪੁਲਿਸ ਦੇ ਕਰਮੀ ਮਤਲਬ ਇੱਕ ਦੋ ਹੁਣ ਦੀਂਹਦੇ ਨੇ, ਨਹੀਂ ਪਹਿਲਾਂ ਆਏ ਨਹੀਂ ਇੱਥੇ। ਇਸੇ ਕਰਕੇ ਹੈਰਾਨਗੀ ਆ, ਇੱਕ ਤਾਂ ਰਸਤਾ ਭੀੜਾ ਤਲਵੰਡੀ ਸਾਬੋ ਦਾ, ਇਧਰੋਂ ਸਰਸੇ ਦਾ ਲੰਮਾ ਹੈ, ਇੱਕ ਬੀਜ ਬਜ਼ਾਰੇ ਦਾ, ਇੱਕ ਝੋਨੇ ਦਾ ਸੀਜ਼ਨ ਹੈ ਤੇ ਉਹਦੇ ਬਾਵਜੂਦ ਮਤਲਬ ਮੈਂ ਹੈਰਾਨੀ ਵਾਲੀ ਗੱਲ ਹੈ ਕਿ ਪੰਜਾਬ ਦੀ ਜਿਹੜੀ ਸਾਡੀ ਪੁਲਿਸ ਹੈ, ਜ਼ਿਲ੍ਹੇ ਦੀ ਪੁਲਿਸ ਹੈ, ਮੈਨੂੰ ਐਸਐਸਪੀ ਤੋਂ ਵੀ ਮੈਂ ਮੰਗ ਕਰਦਾ ਕਿ ਇਹ ਲੋਕਾਂ ਦੀਆਂ ਜੇਬਾਂ ਕੱਟਣ ਖਾਤਰ, ਚਲਾਨ ਕਰਨ ਖਾਤਰ ਥਾਂ ਥਾਂ ਖੜ ਜਾਂਦੇ ਆ ਤੇ ਪਰ ਜਦੋਂ ਟ੍ਰੈਫਿਕ ਦਾ ਸੁਚਾਰੂ ਢੰਗ ਨਾਲ ਚਲਾਉਣਾ, ਉਦੋਂ ਇਹ ਗੈਰ ਜ਼ਿੰਮੇਵਾਰ ਹੋ ਜਾਂਦੇ। ਅੱਜ ਜਮਾ ਸੱਚਾਈ ਹਕੀਕਤ ਹੈ ਕਿ ਅਸੀਂ ਦੇਖਿਆ, ਮੈਂ ਬੀਜ ਲੈਣ ਆਇਆ ਸੀ ਇੱਥੇ, ਤੇ ਜਦੋਂ ਦੇਖਿਆ ਤਾਂ ਇਹ ਖੜੇ ਸੀ, ਚਲਾਨ ਕੱਟ ਰਹੇ ਸੀ, ਗੱਡੀਆਂ ਘੇਰ ਰਹੇ ਸੀ। ਜਦੋਂ ਗੱਡੀਆਂ ਘੇਰਦੇ ਘੇਰਦੇ ਜਾਮ ਲੱਗ ਗਿਆ ਤੇ ਫਿਰ ਉਹਦੀ ਗੱਡੀ ਲੈ ਕੇ ਤੁਰ ਪਏ। ਇਹ ਹਾਲਾਤ।
ਕਾਮਰੇਡ ਸਾਹਿਬ, ਲੱਗਦਾ ਨਹੀਂ ਇੱਥੇ ਡੇਲੀ ਚ ਲੱਗਣ ਲੱਗ ਗਿਆ ਜਾਮ ਕਿ ਮੁਲਾਜ਼ਮ ਪੱਕੇ ਲਾਉਣੇ ਚਾਹੀਦੇ?
ਨਹੀਂ, ਪੱਕੇ ਲੱਗਣੇ ਚਾਹੀਦੇ ਇੱਥੇ, ਮਤਲਬ ਚਲਾਨ ਕੱਟਣ ਲਈ ਨਹੀਂ ਪੱਕੇ ਲੱਗਣੇ ਚਾਹੀਦੇ ਇੱਥੇ। ਟ੍ਰੈਫਿਕ ਦਾ ਜਿਹੜਾ ਸੁਚਾਰੂ ਰੂਪ ਹੈ, ਉਹ ਚਲਾਉਣ ਦੇ ਲਈ ਪੱਕੇ ਮੁਲਾਜ਼ਮ ਲੱਗਣੇ ਚਾਹੀਦੇ ਨੇ। ਇੱਥੇ ਸਬਜ਼ੀ ਮੰਡੀ ਹੈ, ਨਾਲ ਹੀ ਨਾਲ ਹੀ ਦਾਣਾ ਮੰਡੀ ਹੈ ਤੇ ਕਿਸਾਨ ਆ ਰਹੇ ਨੇ, ਆ ਜਾ ਰਹੇ ਨੇ ਔਰ ਮੇਨ ਰੋਡ ਹੈ ਇਹ, ਬਰਨਾਲਾ ਸਰਸਾ ਰੋਡ ਆ ਗਿਆ, ਇਧਰੋਂ ਤਲਵੰਡੀ ਸਾਬੋ ਆ ਗਿਆ ਤੇ ਇੱਥੇ ਘੰਟਾ 2 ਘੰਟੇ ਮੁਲਾਜ਼ਮ ਖੜਦੇ ਨੇ, ਉਹ ਵੀ ਚਲਾਨ ਕੱਟਣ ਲਈ, ਅਦਰਵਾਈਜ਼ ਨਹੀਂ ਖੜਦੇ। ਇਸ ਕਰਕੇ ਇੱਥੇ ਮੇਰੀ ਮੰਗ ਵੀ ਹੈ, ਮੈਂ ਪਾਰਟੀ ਸੀਪੀਆਈ ਵੱਲੋਂ ਮੰਗ ਕਰਦਾ ਕਿ ਘੱਟੋ ਘੱਟ ਇਹ ਰੋਡ ਦੇ ਉੱਤੇ ਇੱਥੇ ਹਫਤੇ ਦੇ ਵਿੱਚ ਦੋ ਤਿੰਨ ਵਾਰੀ ਜਾਮ ਹੁੰਦਾ ਹੈ ਔਰ ਜਾਮ ਇੰਨਾ ਭਿਆਨਕ ਲੱਗ ਜਾਂਦਾ ਹੈ ਕਿ 10-10, 15-15 ਕਿਲੋਮੀਟਰ ਲੋਕ ਫਸ ਜਾਂਦੇ ਨੇ। ਕਿਸੇ ਦੇ ਮਰੀਜ਼ ਹੁੰਦੇ ਨੇ, ਕਿਸੇ ਦੇ ਹਾਲਾਤ ਕਿਹੋ ਜਿਹੇ ਹੁੰਦੇ ਨੇ, ਕੋਈ ਐਮਰਜੈਂਸੀ ਪਰਿਵਾਰਕ ਕੰਮ ਜਾਂਦਾ ਹੈ ਤੇ ਉਹ ਰਸਤੇ ਸੜਕਾਂ ਤੇ ਖੜੇ ਰਹਿੰਦੇ ਨੇ ਔਰ ਬੇਸ਼ਕੀਮਤੀ ਜਿਹੜਾ ਤੇਲ ਹੈ ਉਹ ਸੜਕਾਂ ਦੇ ਉੱਤੇ ਹੀ ਮੱਚੀ ਜਾਂਦਾ ਹੈ। ਲੋਕ ਲੜਦੇ ਨੇ ਆਪਸ ਵਿੱਚ, ਗੱਡੀਆਂ ਭੜਾਉਂਦੇ ਨੇ, ਮਤਲਬ ਲੜਾਈ ਹੋ ਜਾਂਦੀ ਹੈ ਉਹਨਾਂ ਦੀ, ਮਾਰ ਕਟਾਈ ਹੋ ਜਾਂਦੀ ਹੈ ਜਿਹਦਾ।